ਇਹਨੂੰ ਪੁੱਛੋ ਪਰਸ ਕਿੱਥੇ ਭਾਜੀ, ਪੁੱਛੋ ਪਰਸ ਕਿੱਥੇ। ਓਏ, ਪਰਸ ਕਿੱਥੇ ਆ? ਕਰੋ, ਕਰੋ, ਸੁੱਟੋ ਇਹ ਸਾਲੇ ਦੇ। ਭਾਜੀ, ਇਹ ਜੁੱਤੀਆਂ, ਇਹਨਾਂ ਦੀ ਜ਼ਮਾਨਤ ਹੋ ਜਾਣੀ ਬਹੁਤ ਜਲਦੀ।
ਤੈਨੂੰ ਪਤਾ ਨਹੀਂ ਕਿੱਥੇ ਗਿਆ?
ਇੱਕ ਮਿੰਟ ਭਾਜੀ ਯਾਰ, ਮੈਨੂੰ ਤਾਂ ਗੱਲ ਕਰ ਲੈਣ। ਭਾਜੀ, ਮੈਨੂੰ ਤੇ ਗੱਲ ਕਰ ਲੈਣ। ਆਂਟੀ, ਮੈਨੂੰ ਗੱਲ ਕਰ ਲੈਣ। ਭਾਜੀ, ਇੱਕ ਮਿੰਟ, ਮੈਨੂੰ ਗੱਲ ਕਰ ਲੈਣ। ਯਾਰ, ਤੇਰਾ ਨਾਲ ਜਿਹੜਾ ਮੁੰਡਾ ਸੀਗਾ, ਕੌਣ ਸੀਗਾ ਉਹ?
ਉਹ ਸੋਨੂ ਸੀਗਾ ਰਾਮਨਗਰ ਦਾ ਭਾਜੀ।
ਤੈਨੂੰ ਕਿੱਦਾਂ ਜਾਣਦਾ ਉਹ?
ਮੇਰੀ ਯਾਰੀ ਦੋਸਤੀ ਸੀ ਭਾਜੀ, ਮਾੜੀ ਮੋਟੀ ਬਸ ਭਾਜੀ।
ਤੇ ਉਹ ਚੋਰਾਂ ਨਾਲ ਯਾਰੀ ਲਾਈ ਫਿਰ ਤਾਂ ਮਤਲਬ ਤੂੰ ਵੀ ਚੋਰ ਹੀ ਆ।
ਨਹੀਂ ਭਾਜੀ, ਮੈਂ ਤੇ ਨਹੀਂ ਚੋਰ ਹੈਗਾ।
ਤੇ ਫਿਰ ਤੂੰ ਉਹਦੇ ਨਾਲ ਕੀ ਕਰਨ ਘੁੰਮਣ ਡਿਆ ਹੈਂ?
ਮੈਂ ਨਹੀਂ ਚੋਰ ਹੈਗਾ ਭਾਜੀ, ਮੈਨੂੰ ਨਹੀਂ ਪਤਾ।
ਯਾਰ, ਉਹ ਮੁੰਡਾ ਕਿੱਥੇ ਆ, ਕਿੱਥੇ ਰਹਿੰਦਾ?
ਨੱਠਿਆ ਭਾਜੀ।
ਨੱਠਿਆ ਕਿੱਦਾਂ? ਇਹਨੇ ਡੰਡਾ ਫਿਰ ਉਹ ਚੰਗੀ ਤਰ੍ਹਾਂ ਆ ਜਾਂਦੇ, ਏਦਾਂ ਥੋੜੀ ਕਰਨਾ। ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ ਕਿ ਜਿਹੜਾ ਚੋਰ ਹੈ, ਇਸ ਚੋਰ ਦਾ ਜਿਹੜਾ ਕਿ
ਰਾਮਨਗਰ ਦਾ ਭਾਜੀ ਯਾਰ।
ਤੇਰਾ ਨਾਂ ਕੀ ਹੈ ਯਾਰ? ਉਹ ਤੇਰਾ ਨਾਂ ਕੀ ਹੈ ਭਰਾਵਾ?
ਰਾਹੁਲ ਆ ਭਾਜੀ।
ਹੈਂ?
ਰਾਹੁਲ।
ਤੂੰ ਕੰਮ ਕੀ ਕਰਦਾ?
ਮੈਂ ਭਾਈ ਮੱਝਾਂ ਮੁੱਝਾਂ ਦਾ ਕੰਮ ਕਰਦਾ, ਡੇਅਰੀ ਦਾ ਭਾਜੀ।
ਤੇ ਇੱਧਰ ਕੀ ਕਰਦੇ ਫਿਰਦੇ, ਲੁੱਟਾਂ ਖੋਹਾਂ ਕਰਦੇ ਫਿਰਦੇ?
ਨਹੀਂ ਭਾਈ ਯਾਰ।
ਇਸ ਤੋਂ ਪਹਿਲਾਂ ਕਿੰਨੇ ਲੁੱਟਾਂ ਖੋਹਾਂ ਕੀਤੀਆਂ?
ਮੈਂ ਨਹੀਂ ਲੁੱਟਾਂ ਖੋਹਾਂ ਕੀਤੀ।
ਇਸ ਤੋਂ ਪਹਿਲਾਂ ਕਿੰਨੇ ਪਰਚੇ ਦਰਜ ਦਿੱਤੇ, ਕੋਈ ਦਰਜ ਹੈਗਾ? ਉਹ ਪਤਾ ਲੱਗ ਜਾਣਾ ਵਾ।
ਨਹੀਂ, ਮੈਂ ਤਾਂ ਐਕਸੀਡੈਂਟ ਦਾ।
ਦੇਖ, ਮੇਰੀ ਗੱਲ ਸੁਣ ਲੈ, ਪਬਲਿਕ ਦੇ ਵਿੱਚ ਛਿੱਤਰ ਬਹੁਤ ਪੈਣੇ ਆ। ਉਹਨਾਂ ਦਾ ਪਰਸ ਦੱਸ ਦੇ ਕਿੱਥੇ ਆ, ਮੋਬਾਈਲ ਕਿੱਥੇ ਉਹਨਾਂ ਦਾ?
ਲੈ ਕੇ ਨੱਠਿਆ ਭਾਜੀ।
ਤੇ ਤੂੰ ਕਿੱਥੇ ਆ? ਨੱਠਣਾ ਤੂੰ ਵੀ ਸੀਗਾ ਨਾ? ਤੂੰ ਵੀ ਨੱਠਣਾ ਸੀ ਨਾ?
ਨਹੀਂ, ਮੈਂ ਤਾਂ ਮੋਟਰਸਾਈਕਲ ਡਿੱਗ ਗਿਆ ਸੀ, ਮੋਟਰਸਾਈਕਲ ਚੱਕਦਾ ਸੀ ਭਾਜੀ।
ਇਕੱਠੇ ਸੀਗੇ?
ਇਕੱਠੇ ਸੀ?
ਹਾਂਜੀ, ਹਾਂਜੀ।
ਫਿਰ ਤੂੰ ਫੜਿਆ ਗਿਆ ਵਾ? ਉਹ ਦੌੜ ਗਿਆ ਵਾ, ਤੂੰ ਫੜਿਆ ਗਿਆ ਵਾ?
ਮੈਂ ਤਾਂ ਮੋਟਰਸਾਈਕਲ ਨਹੀਂ ਪਤਾ ਪਰਸ ਖੋਹ ਲਿਆ ਉਹਨੇ।
ਸੋ ਤੁਸੀਂ ਦੇਖ ਸਕਦੇ ਹੋ ਜਿਹੜੇ ਚੋਰਾਂ ਦੀਆਂ ਲੁੱਟਾਂ ਖੋਹਾਂ ਜਿਹੜੀਆਂ ਵਾਰਦਾਤਾਂ ਨੇ, ਬਹੁਤ ਜ਼ਿਆਦਾ ਜਿਹੜਾ ਕਿ ਹੋ ਰਹੀਆਂ ਵਾ।
ਭਾਈ ਰਾਮਨਗਰ ਦਾ ਭਾਜੀ।
ਇੱਕ ਮਿੰਟ ਭਾਜੀ, ਇਹਦਾ ਮੋਟਰ ਧਾਰੇ ਦੇ ਸਾਲੇ ਦੇ। ਪਰਸ ਕਿੱਥੇ ਆ? ਥਾਣੇ ਨਹੀਂ ਆਂਦੇ ਤੈਨੂੰ, ਪਰਸ ਦੱਸ ਕਿੱਥੇ ਆ?
ਭਾਈ ਘਰ ਲੈ ਕੇ ਚੱਲਦਾ ਯਾਰ ਭਾਜੀ।
ਉਹਦੇ ਬਾਰੇ ਗੱਲਬਾਤ ਕਰਦੇ ਨੇ, ਜਿਨ੍ਹਾਂ ਨਾਲ ਵਾਰਦਾਤ ਹੋਈ ਹੈ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਆਂਟੀ ਜੀ, ਕਿਹਦੇ ਨਾਲ ਹੋਈ ਸੀ? ਤੁਹਾਡੇ ਨਾਲ ਹੋਈ ਸੀ? ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਮਲਜੀਤ ਕੌਰ ਆ।
ਕਿੱਥੋਂ ਰਹਿਣ ਵਾਲੇ?
ਅਸੀਂ ਸੁਭਾਨਪੁਰ ਦੇ ਰਹਿਣ ਵਾਲੇ, ਮੁਸਤਫਾਬਾਦ ਦੇ। ਤੇ
ਆਂਟੀ, ਤੁਸੀਂ ਕਿੱਧਰੋਂ ਆ ਰਹੇ ਸੀਗੇ?
ਅਸੀਂ ਹੁਸ਼ਿਆਰਪੁਰ ਤੋਂ ਇੱਧਰ ਨੂੰ ਜਾ ਰਹੇ ਸੀ ਆਪਣੇ ਵੀਰ ਦੇ ਕੋਲ ਇੱਧਰ। ਮੈਨੂੰ ਇੰਨਾ ਮੁੰਡੇ ਦਾ ਜਨਮ ਦਿਨ ਆ, ਭਤੀਜੇ ਮੇਰੇ ਦਾ, ਉਹਦੇ ਕੋਲ ਜਾ ਰਹੇ ਸੀਗੇ।
ਇੱਕ ਮਿੰਟ ਭਾਈ, ਇੱਕ ਨਾ ਫੜ ਕੇ ਰੱਖੋ। ਅੱਛਾ।
ਮੈਂ ਕੁੜੀ ਦੇ ਪਰਲੇ ਪਾਸੇ ਆਟੋ ਰੱਖਿਆ, ਨਹੀਂ, ਹੱਥ ਖੋਲ੍ਹਣ ਦਿਆ। ਤੇ ਆਟੋ ਦੇ ਵਿੱਚੋਂ ਪਰਲੇ ਪਾਸੇ ਮੈਂ ਪਰਸ ਰੱਖਿਆ ਆਪਣੀ ਭੂਆ ਜੀ ਵਾਲੇ ਪਾਸੇ, ਉਧਰਲੇ ਪਾਸੇ ਵਿੱਚੋਂ ਹੱਥ ਪਾ ਕੇ ਖਿੱਚਿਆ, ਮੈਂ ਖਿੱਚਣ ਨਹੀਂ ਦਿੱਤਾ ਬੜੀ ਜ਼ੋਰ ਨਾਲ। ਉਧਰੋਂ ਇਹਨਾਂ ਨੇ
ਹੁਣ ਜਿਹੜਾ ਤੁਹਾਡਾ ਪਰਸ ਵਾ, ਮਤਲਬ ਇਹਦੇ ਨਾਲ ਜਿਹੜਾ ਮੁੰਡਾ ਦੂਜਾ ਸੀਗਾ, ਇਹ ਪਰਸ ਖੋਹ ਕੇ ਲੈ ਗਏ ਤੁਹਾਡਾ?
ਇਹਨੇ ਤੇ ਉਹਨੇ।
ਇਹਨੇ ਤਾਂ ਨਹੀਂ? ਹਾਂ।
ਦੋਨਾਂ ਨੇ ਖਿੱਚਿਆ ਆ ਤੇ ਫਿਰ ਉਹ ਭੱਜ ਗਿਆ। ਇਹ ਲਾਗੋਂ ਫੜਦੇ ਫੜਦੇ ਵੀ ਭੱਜ ਗਿਆ। ਅਸੀਂ ਇਹਨੂੰ ਫੜ ਲਿਆ ਵੀ ਕੋਈ ਸਾਡੇ ਹੱਥਾਂ 'ਚ ਤੇ ਇਹ ਡਿੱਗ ਪਿਆ ਮੋਟਰਸਾਈਕਲ ਇਹਨਾਂ ਤੇ ਡਿੱਗ ਪਿਆ।
ਇਹ ਫੜਿਆ ਕਿੱਦਾਂ ਗਿਆ?
ਮੈਂ ਖਿੱਚਣ ਨਹੀਂ ਨਾ ਦਿੱਤਾ ਆਪਣਾ ਪਰਸ, ਤੇ ਜਦੋਂ ਮੈਂ ਡਿੱਗ ਪਈ ਆ ਤੇ ਫਿਰ ਮੇਰੇ ਹੱਥੋਂ ਪਰਸ ਨਿਕਲ ਗਿਆ ਤੇ ਲੈ ਕੇ ਭੱਜ ਗਿਆ ਉਹ, ਤੇ ਇਹ ਡਿੱਗ ਪਿਆ, ਮੋਟਰਸਾਈਕਲ ਤੋਂ ਡਿੱਗ ਪਿਆ।
ਅੱਛਾ।
ਆਟੋ ਵਾਲਾ।
ਤੁਹਾਡੇ ਪਰਸ ਦੇ ਵਿੱਚ ਕੀ ਕੀ ਸੀ?
ਮੇਰੇ ਪਰਸ ਦੇ ਵਿੱਚ ਮੇਰਾ ਇੱਕ ਮੋਬਾਈਲ ਆ
ਸੋ ਮੌਕੇ ਤੇ ਜਿਹੜਾ ਕਿ ਹੁਸ਼ਿਆਰਪੁਰ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਾ ਹੈ ਤੇ ਜਿਹੜੇ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਉਹਨਾਂ ਵੱਲੋਂ ਜਿਹੜਾ ਕਿ ਚੋਰ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਹੁਣ ਅਗਲੀ ਗੱਲਬਾਤ ਪੁੱਛ ਲੈਂਦੇ ਹਾਂ ਕਿ ਸਰ, ਕਿਹੜੇ ਥਾਣੇ ਤੋਂ ਆਏ ਤੁਸੀਂ ਜੀ?
ਪੀਸੀਆਰ।
ਪੀਸੀਆਰ ਤੋਂ। ਭਾਜੀ, ਕਿਹੜੇ ਥਾਣੇ ਲੈ ਕੇ ਜਾ ਰਹੇ ਹੋ ਇਹਨੂੰ? ਭਾਈ, ਸ਼ਹਿਰ ਦੇ ਵਿੱਚ ਬੜੀਆਂ ਜਿਹੜਾ ਲੁੱਟਾਂ ਖੋਹਾਂ, ਜਿਹੜੀਆਂ ਵਾਰਦਾਤਾਂ, ਇਦਾਂ ਦੇ ਜਿਹੜੇ ਲੋਕ ਨੇ, ਉਹਨਾਂ ਨੇ ਲੋਕਾਂ ਦਾ ਜੀਣਾ ਹਰਾਮ ਕੀਤਾ ਹੈ, ਨੱਕ ਤੇ ਦਮ ਕੀਤਾ ਹੈ, ਲੋਕਾਂ ਦੇ ਪਰਸ ਖੋਏ ਜਾਂਦੇ ਨੇ, ਮੋਬਾਈਲ ਖੋਏ ਜਾਂਦੇ ਨੇ। ਕਿ ਇਹਨਾਂ ਵਾਸਤੇ ਕੀ ਮਤਲਬ ਜਿਹੜਾ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਹੈ ਤੁਹਾਨੂੰ? ਸੋ ਤੁਸੀਂ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਚੋਰ ਨੂੰ ਕਾਬੂ ਕਰ ਲਿੱਤਾ ਗਿਆ ਹੈ।